Ek Onkar Media ਦੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੁੱਦਾ ਬੜੇ ਦਿਨਾਂ ਤੋਂ ਚੱਲ ਰਿਹਾ ਤੇ ਆਮ ਆਦਮੀ ਪਾਰਟੀ ਦੇ ਨੇਤਾ ਤੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਅਸੀਂ ਇਹ ਖਬਰ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ ਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਆਪਸੀ ਚਰਚਾ ਦੇ ਦੌਰਾਨ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ ਇੱਕ ਵੀਡੀਓ ਸਾਹਮਣੇ ਆਈ, ਜਿਹਦੇ ਵਿੱਚ ਉਹ ਗੁਰੂ ਸਾਹਿਬਾਨ ਦੇ ਬਾਰੇ ਗਲਤ ਤਰੀਕੇ ਦੇ ਨਾਲ ਗੱਲਬਾਤ ਕਰਦੀ ਨਜ਼ਰ ਆਈ, ਜਿੱਥੇ ਪੰਜਾਬ ਸਰਕਾਰ ਨੇ ਉਸ ਵੀਡੀਓ ਨੂੰ ਝੂਠਾ ਦੱਸਿਆ ਤੇ ਬਕਾਇਦਾ ਫੋਰੈਂਸਿਕ ਦੀ ਰਿਪੋਰਟ ਲੈ ਕੇ ਇਹ ਐਲਾਨ ਕਰ ਦਿੱਤਾ ਕਿ ਇਹ ਵੀਡੀਓ ਜਿਹੜੀ ਕਪਿਲ ਮਿਸ਼ਰਾ ਨੇ ਸ਼ੇਅਰ ਕੀਤੀ ਹੈ, ਉਹ ਗਲਤ ਪਾਈ ਗਈ ਹੈ ਤੇ ਐਫ ਆਈ ਆਰ we lodge ਕਰ ਦਿੱਤੀ ਔਰ ਜਲੰਧਰ ਦੀ ਇੱਕ ਅਦਾਲਤ ਤੋਂ ਉਹਦੇ ਬੇਸ ਤੇ ਇੱਕ ਹੁਕਮ ਵੀ ਜਾਰੀ ਹੋਇਆ ਕਿ ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ ਜਾਣ ਔਰ ਇਹ ਵੀਡੀਓ ਜਿਹੜੀ ਹੈ, ਇਹ ਫੇਕ ਹੈ। ਲੇਕਿਨ ਦੂਜੇ ਪਾਸੇ ਜਿਹੜੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਵਿਜੇਂਦਰ ਗੁਪਤਾ ਜੀ, ਉਹਨਾਂ ਨੇ ਫੋਰੈਂਸਿਕ ਵਾਸਤੇ ਆਪ ਭੇਜਿਆ ਔਰ ਉਹਨਾਂ ਵੱਲੋਂ ਇਹ ਗੱਲ ਸਾਹਮਣੇ ਆਈ ਕਿ ਫੋਰੈਂਸਿਕ ਦੇ ਵਿੱਚ ਇਸ ਵੀਡੀਓ ਨੂੰ ਸਹੀ ਪਾਇਆ ਗਿਆ ਹੈ, ਯਾਨੀ ਆਤਿਸ਼ੀ ਨੇ ਗੁਰੂਆਂ ਦਾ ਅਪਮਾਨ ਕੀਤਾ ਹੈ। ਉਹਨਾਂ ਨੇ ਬਕਾਇਦਾ ਜਿਹੜਾ ਵਿਧਾਨ ਸਭਾ ਦੇ ਮਿੰਟ ਹੈ, ਮਿੰਟ ਆਫ ਮੀਟਿੰਗ ਹੈ, ਕਿਉਂਕਿ ਉੱਥੇ ਸਾਰਾ ਕੁਝ ਰਿਕਾਰਡ ਹੁੰਦਾ ਹੈ, ਕੋਈ ਵੀ ਮੈਂਬਰ ਕੁਝ ਕਹਿੰਦਾ ਹੈ, ਉਹ ਰਿਕਾਰਡ ਹੁੰਦਾ ਹੈ। ਉਹ ਮਿੰਟਸ ਆਫ ਮੀਟਿੰਗ ਵੀ ਜਿਹੜੇ ਆ ਜਾਰੀ ਕੀਤੇ, ਜਿਹੜੇ ਸ਼ਾਮ ਤਿੰਨ ਵੱਜ ਕੇ ਪੰਜਾਹ ਮਿੰਟ ਤੋਂ ਲੈ ਕੇ ਚਾਰ ਵਜੇ ਤੱਕ ਨੇ। ਔਰ ਇਹਦੇ ਵਿੱਚ ਪਹਿਲਾਂ ਪੋਲਿਊਸ਼ਨ ਦੀ ਗੱਲ ਹੋ ਰਹੀ ਹੈ ਕਿ ਪੋਲਿਊਸ਼ਨ ਦੀ ਚਰਚਾ ਕੀਤੀ ਜਾਏ, ਜਿਹਦੇ ਚ ਜਲ ਮੰਤਰੀ ਕਹਿੰਦੇ ਕਿ ਪੋਲਿਊਸ਼ਨ ਦੀ ਚਰਚਾ ਵਾਸਤੇ ਸੱਤ ਤਰੀਕ ਦਾ ਟਾਈਮ ਹੈ, ਇੱਕ ਦਿਨ ਵੇਟ ਕਰੋ, ਆਪਾਂ ਫਿਰ ਜਿਹੜਾ ਇਹ ਤੇ ਚਰਚਾ ਕਰਾਂਗੇ। ਤੇ ਉੱਥੇ ਆਤਿਸ਼ੀ ਜਿਹੜੀ ਲੀਡਰ ਆਫ ਆਪੋਜੀਸ਼ਨ ਵੀ ਹੈ, ਆਮ ਆਦਮੀ ਪਾਰਟੀ ਦੀ ਲੀਡਰ ਹੈ, ਮੁੱਖ ਮੰਤਰੀ ਰਹਿ ਚੁੱਕੀ ਹੈ, ਉਹ ਕਹਿ ਰਹੇ ਪਹਿਲੇ ਪੋਲਿਊਸ਼ਨ ਪਰ ਬਾਤ ਹੋਣੀ ਚਾਹੀਏ। ਔਰ ਫਿਰ ਵਿੱਚ ਥੋੜੀ ਜਿਹੀ ਡਿਸਟਰਬੈਂਸ ਤੋਂ ਬਾਅਦ ਉਹ ਕਹਿ ਰਹੇ ਨੇ, तो आप कराइए ना चर्चा, क्यों भाग रहे हैं? कहते हैं कुत्तों का सम्मान करो, गुरुओं का सम्मान करो। ਇਹ ਉਹ ਲਫ਼ਜ਼ ਨੇ ਜਿਹਦੇ ਉੱਤੇ ਵਿਵਾਦ ਹੋਇਆ। ਹਾਲਾਂਕਿ ਦੋਨੋਂ ਧੜੇ ਆਪਣੀ ਆਪਣੀ ਫੋਰੈਂਸਿਕ ਜਾਂਚ ਨੂੰ ਸਹੀ ਕਹਿ ਰਹੇ ਨੇ ਔਰ ਇਹ ਵੀ ਬੜਾ ਵੱਡਾ ਮੁੱਦਾ ਹੈ ਕਿ ਦੋ ਫੋਰੈਂਸਿਕ ਲੈਬ, ਦੋਨੋਂ ਹੀ ਇਸ ਦੇਸ਼ ਦੀਆਂ ਫੋਰੈਂਸਿਕ ਲੈਬ, ਦੋਨੋਂ ਹੀ ਸਰਕਾਰੀ ਲੈਬ, ਇੱਕ ਲੈਬ ਰਿਪੋਰਟ ਨੂੰ ਸਹੀ ਕਹਿ ਰਹੀ ਹੈ, ਦੂਜੀ ਲੈਬ ਰਿਪੋਰਟ ਨੂੰ ਗਲਤ ਕਹਿ ਰਹੀ ਹੈ ਔਰ ਦੋਨੋਂ ਹੀ ਲੈਬ ਨੇ ਆਤਿਸ਼ੀ ਦਾ ਵਾਇਸ ਸੈਂਪਲ ਨਹੀਂ ਲਿਆ। ਨਾ ਤਾਂ ਪੰਜਾਬ ਦੀ ਫੋਰੈਂਸਿਕ ਲੈਬ ਨੇ ਆਤਿਸ਼ੀ ਦਾ ਵਾਇਸ ਸੈਂਪਲ ਲਿਆ ਔਰ ਨਾ ਹੀ ਜਿਹੜੀ ਦਿੱਲੀ ਦੀ ਫੋਰੈਂਸਿਕ ਲੈਬ ਹੈ, ਉਹਨੇ ਆਤਿਸ਼ੀ ਦਾ ਵਾਇਸ ਸੈਂਪਲ ਲਿਆ। ਸੋ ਬਿਨਾਂ ਵਾਇਸ ਸੈਂਪਲ ਲਏ ਦੋਨਾਂ ਨੇ ਇੱਕ ਦੂਜੇ ਦੇ ਵਿਰੋਧੀ ਰਿਪੋਰਟਾਂ ਪੇਸ਼ ਕਰ ਦਿੱਤੀਆਂ। ਸੱਚਾਈ ਕੀ ਹੈ, ਇਹ ਤਾਂ ਅਗਰ ਨਿਸ਼ਪਕਸ਼ ਜਾਂਚ ਹੋਏਗੀ, ਜਿਹਦੀ ਉਮੀਦ ਘੱਟ ਲੱਗਦੀ ਹੈ, ਫਿਰ ਹੀ ਸਾਹਮਣੇ ਆਏਗੀ। ਪਰ ਹੁਣ ਇਹ ਮੁੱਦਾ ਹੋਰ ਭਖਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਹਾਈ ਪਾਵਰ ਡੈਲੀਗੇਸ਼ਨ ਜਿਹੜੇ ਦਿੱਲੀ ਦੇ ਪੁਲਿਸ ਕਮਿਸ਼ਨਰ ਨੇ ਸਤੀਸ਼ ਗੋਲਚਾ ਜੀ, ਉਹਨਾਂ ਨੂੰ ਮਿਲਿਆ ਔਰ ਰਿਟਨ ਦੇ ਵਿੱਚ ਕੰਪਲੇਂਟ ਕਰਕੇ ਆਏ ਹੈ ਕਿ ਆਤਿਸ਼ੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਸ ਵਫਦ ਦੇ ਜਿਹੜੀ ਲੀਡਰਸ਼ਿਪ ਹੈ, ਇਹਦੀ ਜਿਹੜੀ ਅਗਵਾਈ ਕੀਤੀ ਉਹ ਸਰਦਾਰ ਰਘੁਜੀਤ ਸਿੰਘ ਵਿਰਕ ਨੇ ਕੀਤੀ, ਜਿਹਨੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਕਲਿਆਣ ਜਿਹੜੇ ਜੂਨੀਅਰ ਮੀਤ ਪ੍ਰਧਾਨ ਨੇ, ਉਹ ਵੀ ਨਾਲ ਗਏ। ਸਰਦਾਰ ਗੁਰਪ੍ਰੀਤ ਸਿੰਘ ਝੱਬਰ ਜਿਹੜੇ SGPC ਦੇ ਐਗਜ਼ੀਕਿਊਟਿਵ ਮੈਂਬਰ ਨੇ, ਸਪੋਕਸਮੈਨ ਵੀ ਨੇ। ਸਰਦਾਰ ਸੁਖਵਿੰਦਰ ਸਿੰਘ ਜਿਹੜੇ ਇੰਚਾਰਜ ਨੇ ਸਿੱਖ ਮਿਸ਼ਨ ਹਰਿਆਣਾ ਦੇ, ਉਹ ਵੀ ਗਏ ਨਾਲ। ਔਰ ਨਾਲ ਹੀ ਸਰਦਾਰ ਮਨਪ੍ਰੀਤ ਸਿੰਘ ਜਿਹੜੇ ਸਿੱਖ ਮਿਸ਼ਨ ਦਿੱਲੀ ਦੇ ਇੰਚਾਰਜ ਨੇ, ਉਹ ਵੀ ਨਾਲ ਗਏ। ਕੀ ਉਹਨਾਂ ਨੇ ਮੰਗ ਕੀਤੀ ਹੈ, ਕੀ ਚਿੱਠੀ ਦੇ ਕੇ ਆਏ ਹੈ ਔਰ ਪੁਲਿਸ ਕਮਿਸ਼ਨਰ ਨੇ ਕੋਈ ਇਹਦੇ ਤੇ ਆਸ਼ਵਾਸਨ ਦਿੱਤਾ ਜਾਂ ਨਹੀਂ ਦਿੱਤਾ, ਇਹਦੇ ਬਾਰੇ ਆਪਾਂ ਇਸ ਵਫਦ ਦੇ ਹੀ ਕਿਸੇ ਪ੍ਰਤੀਨਿਧੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੈਲੋ,
ਅਹ ਭਾਈ ਸੁਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਜੀ। ਹੋਰ ਸਭ ਠੀਕ ਹੋ?
ਅਹ ਬਿਲਕੁਲ ਜੀ, Ek Onkar Media ਤੇ ਇਸ ਟਾਈਮ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤੇ ਕੱਲ ਅੱਜ ਤੁਹਾਡਾ ਜਿਹੜਾ ਵਫਦ ਹੈ, ਉਹ ਹਾਈ ਪਾਵਰ ਵਫਦ ਜਿਹੜਾ ਹੈ, ਉਹ ਕਮਿਸ਼ਨਰ ਦਿੱਲੀ ਪੁਲਿਸ ਨੂੰ ਮਿਲ ਕੇ ਆਇਆ ਹੈ ਤੇ ਅਹ, ਕੀ ਤੁਹਾਡੀ ਉੱਥੇ ਮੰਗ ਸੀ?
ਜੀ ਜੀ ਹਾਂਜੀ ਹਾਂਜੀ।
ਤੁਸੀਂ ਰਿਟਰਨ 'ਚ ਕੋਈ ਕੰਪਲੇਂਟ ਦੇ ਕੇ ਆਏ ਹੋ ਜਾਂ ਖਾਲੀ ਗੱਲਬਾਤ ਕਰਕੇ ਆਏ ਹੋ?
ਨਹੀਂ, ਜਿਹੜਾ ਅੱਜ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਸਰਦਾਰ ਰਘੁਜੀਤ ਸਿੰਘ ਜੀ ਵਿਰਕ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ 'ਚ ਜਿਹੜਾ ਇੱਕ ਸਾਡੇ ਇੱਕ ਵਫਦ ਅੱਜ ਜਿਹੜਾ ਹੈਗਾ ਉਹ ਦਿੱਲੀ ਪੁਲਿਸ ਕਮਿਸ਼ਨਰ ਨੂੰ ਇੱਕ ਜਿਹੜੀ ਹੈਗੀ ਆ ਦਿੱਲੀ ਦੀ ਜਿਹੜੀ ਸਾਬਕਾ ਸੀਐਮ ਆਤਿਸ਼ੀ ਨੇ, ਜਿਹੜਾ ਤੁਸੀਂ ਸੁਣਿਆ ਹੀ ਹੋਣਾ ਵਿਧਾਨ ਸਭਾ ਦੇ ਅੰਦਰ ਜਿਹੜੀ ਆ ਗੁਰੂ ਸਾਹਿਬਾਨ ਬਾਰੇ ਜਿਹੜੀ ਹੈਗੀ ਆ ਅਪਮਾਨਜਨਕ ਜਿਹੜਾ ਸ਼ਬਦ ਵਰਤਿਆ ਸੀਗਾ, ਜਿਹਦੇ ਕਰਕੇ ਸਿੱਖ ਭਾਵਨਾ ਨੂੰ ਭਾਰੀ ਠੇਸ ਪਹੁੰਚੀ ਸੀਗੀ। ਉਹਦੇ ਸੰਬੰਧ 'ਚ ਜਿਹੜੀ ਲਿਖਤੀ ਜਿਹੜੀ ਕੰਪਲੇਨ ਉਹ ਸੰਬੰਧੀ ਕਾਰਵਾਈ ਕਰਨ ਤੇ ਜਿਹੜਾ ਅੱਜ ਪੁਲਿਸ ਕਮਿਸ਼ਨਰ ਨੂੰ ਦੇ ਗਏ, ਜਿਹੜੇ ਜਿਸ ਵਫਦ ਦੇ ਅੰਦਰ ਸਰਦਾਰ ਰਘੁਜੀਤ ਸਿੰਘ ਜੀ ਵਿਰਕ ਸੀਨੀਅਰ ਮੀਤ ਪ੍ਰਧਾਨ, ਸਰਦਾਰ ਬਲਦੇਵ ਸਿੰਘ ਜੀ ਕਲਿਆਣ ਜੂਨੀਅਰ ਮੀਤ ਪ੍ਰਧਾਨ, ਸਰਦਾਰ ਗੁਰਪ੍ਰੀਤ ਸਿੰਘ ਝੱਬਰ ਮੁੱਖ ਸਪੋਕਸਮੈਨ ਅਤੇ ਐਗਜ਼ੀਕਿਊਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਨਾਲ ਹੀ ਸਾਡੇ ਜਿਹੜੇ ਹੈਗੇ ਆ ਉਹ ਸਰਦਾਰ ਮਨਵੀਰ ਸਿੰਘ ਦਿੱਲੀ ਮਿਸ਼ਨ ਦੇ ਇੰਚਾਰਜ, ਉਹ ਵਫਦ ਦੇ ਅੰਦਰ ਸ਼ਾਮਿਲ ਸੀਗੇ।
ਤੁਸੀਂ ਵੀ ਉਸ ਵਫਦ ਵਿੱਚ ਸ਼ਾਮਲ ਸੋ ਜੀ?
ਹਾਂਜੀ ਹਾਂਜੀ।
ਤੇ ਕੀ ਅਹ, ਕੋਈ ਆਸ਼ਵਾਸਨ ਮਿਲਿਆ ਤੁਹਾਨੂੰ ਸੀਪੀ ਵੱਲੋਂ?
ਹਾਂਜੀ, ਸੀਪੀ ਵੱਲੋਂ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਗਿਆ ਕਿ ਵੀ ਇਹਦੀ ਮਾਮਲੇ ਜਿਹੜੀ ਹੈਗਾ ਉਹਨਾਂ ਨੇ ਜਾਂਚ ਦੇ ਆਦੇਸ਼ ਦੇ ਦਿੱਤੇ ਨੇ ਤੇ ਇਹ ਤੇ ਜਿਹੜੀ ਹੈਗੀ ਬਣਦੀ ਕਾਰਵਾਈ ਕੀਤੀ ਜਾਊਗੀ।
ਪਰ ਇਹਦੇ 'ਚ ਦੋ ਪੱਖ ਆ ਰਹੇ ਨੇ। ਜਿਹੜਾ ਪੰਜਾਬ ਸਰਕਾਰ ਦੀ ਫੋਰੈਂਸਿਕ ਰਿਪੋਰਟ ਹੈ, ਉਹ ਕਹਿੰਦੀ ਹੈ ਕਿ ਇਹ ਜਿਹੜੀ ਵੀਡੀਓ ਹੈ ਉਹ ਗਲਤ ਹੈ। ਜਿਹੜੀ ਦਿੱਲੀ ਸਰਕਾਰ ਦੀ ਫੋਰੈਂਸਿਕ ਰਿਪੋਰਟ ਹੈ, ਉਹ ਕਹਿੰਦੀ ਹੈ ਜੀ ਇਹ ਵੀਡੀਓ ਜਿਹੜੀ ਹੈ ਸਹੀ ਹੈ।
ਇਹ
ਤੇ ਇਹ ਕਿੱਦਾਂ ਕਿੱਦਾਂ ਪਤਾ ਲੱਗੂਗਾ, ਕਿਉਂਕਿ ਦੋਨੋਂ ਹੀ ਸਰਕਾਰੀ ਫੋਰੈਂਸਿਕ ਲੈਬਾਂ ਨੇ।
ਨਹੀਂ ਨਹੀਂ ਇਹ ਇੱਕ ਮੈਂ ਮੈਂ ਤੁਹਾਨੂੰ ਇੱਕ ਭੇਜਿਆ ਹੈਗਾ ਜਿਹੜਾ ਇੱਕ ਵਿਧਾਨ ਸਭਾ ਦਾ ਜਿਹੜਾ ਤੁਹਾਨੂੰ ਪਤਾ ਰਿਕਾਰਡ ਹੁੰਦਾ ਵਾ, ਉੱਥੇ ਰਿਕਾਰਡ ਹੁੰਦਾ ਵਾ, ਦੇਖੋ ਉਹਦੀ ਮੈਂ ਕਾਪੀ ਵੀ ਤੁਹਾਨੂੰ ਭੇਜ ਦਿੰਦਾ ਵਾ, ਤੇ ਉਹ ਚ ਬਕਾਇਦਾ ਉਹ ਜਿਹੜਾ ਰਿਕਾਰਡ ਉੱਥੇ ਹੋਇਆ, ਉਹ ਜਿਹੜਾ ਸਰਕਾਰੀ ਡਾਕੂਮੈਂਟ ਉਹ ਚ ਲਿਖਿਆ ਵਾ ਉਹਨਾਂ ਨੇ ਕਿ ਵੀ ਇਹ ਕਰ ਦਿਓ, ਉਹ ਮੈਂ ਸ਼ਾਇਦ ਤੁਹਾਨੂੰ ਭੇਜੀ ਵੀ ਹੈਗਾ WhatsApp ਉਹ
ਹੂੰ ਆਹ ਮੇਰੇ ਕੋਲ ਭੇਜੀ ਹੈ ਤੁਸੀਂ ਜੀ, ਮੈਂ ਉਹ ਨਾਲ ਅਸੀਂ ਆਪਣੇ ਦਰਸ਼ਕਾਂ ਵਾਸਤੇ ਸ਼ੇਅਰ ਵੀ ਕਰ ਰਹੇ ਹਾਂ।
ਤੇ ਉਹ ਨਾਲ ਉਹ ਅਟੈਚ ਕਰਕੇ ਉਹ ਕਮਿਸ਼ਨਰ ਸਾਹਿਬ ਨੂੰ ਦੇ ਕੇ ਆਇਆ ਕਿ ਵੀ ਹਾਂ ਇਹ ਤੇ ਕਰਾਂਗੇ।
ਪਰ ਜੇ ਇਸ ਗੱਲ ਨੂੰ ਸਹੀ ਮੰਨ ਲਿਆ ਜਾਏ, ਕਿਉਂਕਿ ਪੰਜਾਬ ਹਰਿਆਣਾ ਦਿੱਲੀ ਵਿਧਾਨ ਸਭਾ ਦਾ ਰਿਕਾਰਡ ਹੈ ਔਰ ਰਿਕਾਰਡ ਜਿਹੜਾ ਹਮੇਸ਼ਾ ਸਹੀ ਲਿਖਿਆ ਜਾਂਦਾ ਹੈ, ਤਾਂ ਫਿਰ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਉਹਨਾਂ ਦੀ ਸਰਕਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਜਿਹੜੀ ਫੋਰੈਂਸਿਕ ਰਿਪੋਰਟ ਜਿਹੜੀ ਹੈ ਉਹ ਔਰ ਝੂਠੀ ਐਫ I R ਕਰਾਈ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਫਿਰ ਤਾਂ।
ਜੀ ਜੀ ਨਹੀਂ ਨਹੀਂ ਇਹ ਤਾਂ ਕਾਰਵਾਈ ਜਿਹਨਾਂ ਨੇ ਗੁਰੂ ਸਾਹਿਬਾਨ ਬਾਰੇ ਬੋਲਿਆ ਵਾ, ਉਹਨੂੰ ਪੰਜਾਬ 'ਚ ਇਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਤੇ ਉਹਨਾਂ ਨੂੰ ਤਾਂ ਫਿਰ ਉਹਨਾਂ ਦੀ ਕਿਤੇ ਨਾ ਕਿਤੇ ਉਹਨਾਂ ਦਾ ਸਾਥ ਦੇਣਾ ਹੀ ਹੈ ਨਾ ਜੀ।
ਜੇ ਦਿੱਲੀ ਸਰਕਾਰ ਇਹਦੇ ਵਿੱਚ ਕਾਰਵਾਈ ਨਹੀਂ ਕਰਦੀ ਤੇ
ਤੇ ਆਹ ਜਿਹੜਾ ਰਿਕਾਰਡ ਜਿਹੜਾ ਤੁਹਾਡੇ ਕੋਲ ਹੈਗਾ, ਇਹ ਝੂਠ ਥੋੜੀ ਹੈਗਾ ਜੀ।
ਐਸਜੀਪੀਸੀ ਐਸਜੀਪੀਸੀ ਇਹਦੇ 'ਚ ਕੋਈ ਅਗਲਾ ਸਟੈਪ ਚੁੱਕੇਗੀ ਜੇ ਕਾਰਵਾਈ ਨਹੀਂ ਹੁੰਦੀ ਤਾਂ?
ਅੱਜ ਕਾਰਵਾਈ ਤਾਂ ਫਿਰ ਉਹ ਤੋਂ ਅਗਲੇਰੀ ਕਾਰਵਾਈ ਜਿਹੜੀ ਹੈਗੀ ਉਹ ਮਾਨਯੋਗ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦਾ ਹੋਏਗੀ ਜੀ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰਦਾਰ ਸੁਖਵਿੰਦਰ ਸਿੰਘ ਜੀ ਗੱਲਬਾਤ ਕਰਨ ਲਈ।
ਧੰਨਵਾਦ ਸਰ।
ਸੋ ਇਹ ਸਨ ਸਰਦਾਰ ਸੁਖਵਿੰਦਰ ਸਿੰਘ ਜਿਹੜੇ ਇੰਚਾਰਜ ਨੇ ਸਿੱਖ ਮਿਸ਼ਨ ਹਰਿਆਣਾ ਦੇ, ਜਿਨ੍ਹਾਂ ਨੇ ਦੱਸਿਆ ਕਿ ਉਹ ਲਿਖਤੀ ਕੰਪਲੇਂਟ ਜਿਹੜੇ ਹੈ ਉਹ ਆਤਿਸ਼ੀ ਦੇ ਖਿਲਾਫ ਦੇ ਕੇ ਆਏ ਹੈ। ਔਰ ਜਦੋਂ ਕੋਈ ਲਿਖਤੀ ਕੰਪਲੇਂਟ ਜਾਂਦੀ ਹੈ ਤੇ ਉਹਦੇ ਉੱਤੇ ਕਿਸੇ ਨਾ ਕਿਸੇ ਪਾਸੇ ਤਾਂ ਗੱਲ ਜਾਏਗੀ ਜਾਏਗੀ, ਚਾਹੇ ਉਹਦੇ ਉੱਤੇ ਕਾਰਵਾਈ ਆਤਿਸ਼ੀ ਦੇ ਖਿਲਾਫ ਹੋਏ ਜਾਂ ਉਹਨੂੰ ਦਾਖਲ ਦਫ਼ਤਰ ਕੀਤਾ ਜਾਏ ਕਿ ਇਹਦੇ ਵਿੱਚ ਸੱਚ ਨਹੀਂ ਪਾਇਆ ਗਿਆ, ਕੋਈ ਨਾ ਕੋਈ ਗੱਲ ਤਾਂ ਸਾਹਮਣੇ ਨਿਕਲ ਕੇ ਆਵੇਗੀ। ਪਰ ਜਿੱਦਾਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਗੱਲ ਕਹੀ ਸੀ ਕਿ ਇਹ ਦੋਨੋਂ ਪੱਖਾਂ ਦੇ ਵਿੱਚ ਜਿਹੜਾ ਵੀ ਝੂਠਾ ਨਿਕਲਦਾ ਹੈ ਉਹਦਾ ਸੋਸ਼ਲ ਬਾਈਕਾਟ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂ ਸਾਹਿਬਾਨ ਨੂੰ ਮੋਹਰਾ ਬਣਾ ਕੇ ਰਾਜਨੀਤੀ ਕਰਨ ਦੀ ਇਜਾਜ਼ਤ ਜਿਹੜੀ ਹੈ ਕਿਸੇ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਇਹ ਜੋ ਕੁਝ ਹੋਇਆ ਹੈ ਇਹ ਬੜਾ ਮੰਦਭਾਗਾ ਹੈ ਔਰ ਇਹਦੇ ਤੇ ਅਗਰ ਪ੍ਰਤੀਕਿਰਿਆ ਸਾਡੀ ਠੰਡੀ ਰਹਿ ਜਾਂਦੀ ਹੈ ਤਾਂ ਅਜਿਹੇ ਕਾਰੇ ਅੱਗੇ ਹੋਰ ਵੀ ਹੁੰਦੇ ਰਹਿਣਗੇ। ਜੇ ਇਹਦੇ ਵਿੱਚ ਇਹ ਸਾਬਤ ਹੁੰਦਾ ਹੈ ਕਿ ਆਤਿਸ਼ੀ ਨੇ ਨਹੀਂ ਕਿਹਾ ਔਰ ਕਪਿਲ ਮਿਸ਼ਰਾ ਨੇ ਐਡਿਟ ਕਰਕੇ ਵੀਡੀਓ ਪਾਈ ਹੈ, ਤਾਂ ਬੀਜੇਪੀ ਦੇ ਇਹਨਾਂ ਲੀਡਰਾਂ ਦਾ ਸੋਸ਼ਲ ਬਾਈਕਾਟ ਹੋਣਾ ਚਾਹੀਦਾ। ਔਰ ਜੇ ਗੱਲ ਨਿਕਲ ਕੇ ਆਉਂਦੀ ਹੈ ਕਿ ਨਹੀਂ ਆਤਿਸ਼ੀ ਨੇ ਕਹੀ ਹੈ, ਤੇ ਉਸ ਤੋਂ ਬਾਅਦ ਝੂਠੀ ਫੋਰੈਂਸਿਕ ਰਿਪੋਰਟ ਬਣਾ ਕੇ ਐਫ ਆਈ ਆਰ ਕਰਕੇ ਗੱਲ ਨੂੰ ਗੁੰਮਰਾਹ ਕਰਨ ਦੀ ਔਰ ਦੂਜੇ ਪਾਸੇ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਇਹਨਾਂ ਲੀਡਰਾਂ ਦਾ ਸੋਸ਼ਲ ਬਾਈਕਾਟ ਹੋਣਾ ਚਾਹੀਦਾ ਹੈ। ਸੱਚਾਈ ਕਦੋਂ ਸਾਹਮਣੇ ਆਏਗੀ ਇਹ ਤਾਂ ਵਕਤ ਦੱਸੇਗਾ, ਕਿਉਂਕਿ ਇਸ ਦੇਸ਼ ਦੇ ਵਿੱਚ ਜਿਹੜੇ ਪੋਲੀਟੀਕਲ ਮਸਲੇ ਹੁੰਦੇ ਨੇ ਨਾਰਮਲੀ ਉਹਨਾਂ ਵਿੱਚ ਸੱਚਾਈ ਸਾਹਮਣੇ ਆਉਂਦੀ ਨਹੀਂ, ਔਰ ਜੇ ਆਉਂਦੀ ਵੀ ਹੈ ਤਾਂ ਉਹਦੇ 'ਚ ਲੰਬਾ ਸਮਾਂ ਨਿਕਲ ਜਾਂਦਾ ਹੈ। ਸੋ ਇਸ ਸੱਚਾਈ ਤੇ ਇਸ ਖਬਰ ਤੇ ਸਾਡੀ ਨਜ਼ਰ ਰਹੇਗੀ, ਜੋ ਵੀ ਇਹਦੇ ਵਿੱਚ ਪ੍ਰੋਗਰੈਸ ਹੋਏਗੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਤੁਸੀਂ ਵੀ ਆਪਣੇ ਮਨ ਦੇ ਵਿਚਾਰ ਜਿਹੜੇ ਹੈ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ।